ਵੈਗੁਰ ਦੀ ਖਾਲਸਾ ਵੈਗੁਰ ਜੀ ਦੀ ਫਤਿਹ ਮੇਰੇ ਵੀਰੋ ਅੱਜ ਕਈ ਟੀਵੀ ਚੈਨਲਾਂ ਤੇ ਸਰਦਾਰ ਵਿਰਸਾ ਸਿੰਘ ਬਲਟਵਾ ਜੀ ਦਾ ਇੱਕ ਬਿਆਨ ਚੱਲ ਰਿਹਾ ਕਿ ਉਹ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਨਾਲ ਇੱਕ ਮੁਲਾਕਾਤ ਕਰਕੇ ਆਏ ਨੇ ਤੇ ਮਜੀਠੀਆ ਸਾਹਿਬ ਨੇ ਇਸ ਗੱਲ ਦਾ ਗੁੱਸਾ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਟੀ ਦੇ ਵਿਆਹ ਤੇ ਤਲਬੀਰ ਗਿੱਲ ਅਤੇ ਬੋਨੀ ਦੇ ਜਨਾਲੇ ਨੂੰ ਕਿਉਂ ਸੱਦਿਆ ਮੈਂ ਇਹ ਗੱਲ ਕਹਿ ਦੇਣੀ ਚਾਹਣਾ ਕਿ ਮੈਨੂੰ ਜਿਸ ਦਿਨ ਇਹਨਾਂ ਦਾ ਬਿਆਨ ਆਇਆ ਸੀਗਾ ਪ੍ਰੈਸ ਨੋਟ ਆਇਆ ਸੀਗਾ ਮਜੀਠੀਆ ਸਾਹਿਬ ਦਾ ਮੈਂ ਸੋਚਿਆ ਕਿ ਪੰਥਕ ਦਰਦ ਆ ਕਿ ਜਹੇਦਾਰ ਦਾ ਸਹਿਬਾਨਾ ਨੂੰ ਇਸ ਤਰੀਕੇ ਨਾਲ ਲਾਇਆ ਜਾਣਾ ਉਹਨਾਂ ਨੂੰ ਕਿਤਨਾ ਕਿਤੇ ਠੇਸ ਪਹੁੰਚੀ ਆ ਪਰ ਮੈਂ ਕਿਤਨਾ ਕਿਤੇ ਵੀ ਸੋਚਦਾ ਸੀਗਾ ਕਿ ਪਹਿਲੇ ਜਹੇਦਾਰ ਵੀ ਬੜੀ ਬੁਰੀ ਤਰ੍ਹਾਂ ਲਾਏ ਗਏ ਪਰ ਉਦੋਂ ਨਹੀਂ ਸਰਦਾਰ ਵਿਕਰਨ ਸਿੰਘ ਮਜੀਠੀਆ ਜੀ ਬੋਲੇ ਹੁਣ ਪਤਾ ਲੱਗਾ ਕਿ ਪੰਥਕ ਦਰਦ ਨਹੀਂ ਸੀਗਾ ਇਹ ਇੱਕ ਪਰਸਨਲ ਦਰਦ ਸੀਗਾ ਕਿ ਤਲਬੀਰ ਨੂੰ ਤੇ ਬੋਨੀ ਨੂੰ ਵਿਆਹ ਤੇ ਕਿਉਂ ਸਦਿਆ ਗਿਆ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜਾ ਪ੍ਰੈਸ ਨੋਟ ਉਦੋਂ ਜਾਰੀ ਕੀਤਾ ਗਿਆ ਸੀ ਉਹਦੇ ਵਿੱਚ ਫਰਾਗ ਦਿਲੀ ਦੀ ਗੱਲ ਕੀਤੀ ਸੀਗੀ ਕਿ ਉਹ ਫਿਰ ਤੁਸੀਂ ਮਜੀਠਿਆ ਸਾਹਿਬ ਫਰਾਗ ਦੇ ਲਈ ਬੁਖਾ ਦਿੰਦੇ ਹੋ ਕਿ ਤਲਵੀਰ ਤੇ ਬੁਨੀ ਆ ਗਈ ਸੀ ਤੇ ਕਿਹੜੀ ਗੱਲ ਹੋ ਗਈ ਸੀ ਫਰਾਗ ਦੇ ਲਈ ਬੁਖਾ ਦਿੰਦੇ ਹੋ ਆਪਦੇ ਅਰੀ ਤੇ ਤੁਸੀਂ ਫਰਾਗ ਦੇ ਲਈ ਨਹੀਂ ਬੁਖਾਉਂਦੇ ਹਾਲਾਂਕਿ ਘਰ ਆਏ ਤੇ ਦੁਸ਼ਮਣ ਨੂੰ ਵੀ ਲੋਕ ਮਾਰਾ ਨਹੀਂ ਕਹਿੰਦੇ ਉੱਥੇ ਕਈ ਤੁਰੇ ਫਿਰਦੇ ਸੀਗੇ ਔਰ ਕਿਉਂਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿੱਥੇ ਬੇਟੀ ਸੀ ਉੱਥੇ ਤੁਹਾਡੀ ਭਨੇਵੀ ਸੀ ਮੈਂ ਸਮਝਿਆ ਕਿ ਧੀਆਂ ਸਾਰਿਆਂ ਦੀ ਸਾਂਝੀ ਹੁੰਦੀ ਆ ਉਹ ਤੁਹਾਡਾ ਭਾਈ ਆ ਤੁਹਾਡਾ ਆਪਦਾ ਘਰ ਸੀਗਾ ਤੁਹਾਨੂੰ ਫਰਾਗ ਦੇ ਲਈ ਬੁਖਾਉਣੀ ਚਾਹੀਦੀ ਸੀ ਰਹੀ ਗੱਲ ਗੁੱਸਾ ਕਰਨ ਦੀ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੂੰ ਬਾਰ-ਬਾਰ ਮਨਪ੍ਰੀਤ ਯਾਲੀ ਇਹ ਗੱਲ ਕਹਿੰਦਾ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ। ਸ਼੍ਰੀ ਅਕਾਲਤਰ ਸਾਹਿਬ ਤੇ ਆ ਕੇ ਕਹਿੰਦੇ ਕਿ ਮੈਂ ਇਹਨਾਂ ਨੂੰ ਪ੍ਰਧਾਨ ਨਹੀਂ ਮੰਨਦਾ। ਤੇ ਤੁਸੀਂ ਮਜੀਠੀਆ ਸਾਹਿਬ ਜੇਲ੍ਹ ਚੋਂ ਬਾਹਰ ਆਏ ਤੇ ਪਹਿਲੇ ਦਿਨ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਿਆਨ ਸੀਗਾ ਕਿ ਮਨਪ੍ਰੀਤ ਯਾਲੀ ਮੇਰਾ ਛੋਟਾ ਭਰਾ ਵਾ। ਉਸ ਦਿਨ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਫਿਰ ਤੋਂ ਦੁੱਖ ਲੱਗਾ ਹੀ ਹੋਊਗਾ। ਉਸ ਤੋਂ ਬਾਅਦ ਤੁਸੀਂ ਆ ਦੋ ਮਹੀਨੇ ਪਹਿਲਾਂ ਉਹਦੇ ਭਤੀਜੇ ਦੇ ਵਿਆਹ ਤੇ ਜਾ ਕੇ ਨੱਚਦੇ ਵੀ ਰਹੇ। ਉਦੋਂ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਫਿਰ ਦੁੱਖ ਲੱਗਾ ਹੋਊਗਾ ਉਹਨਾਂ ਨੇ ਤੁਹਾਨੂੰ ਲਾਦੀ ਫੇਰ ਵੀ ਫਰਾਗ ਦੇ ਲਈ ਵਿਖਾਈ ਕਿ ਉਹਨਾਂ ਤੇ ਪਾਰਟੀ ਚੋਂ ਆਪਾਂ ਨੂੰ ਕੱਢਿਆ ਹੀ ਨਹੀਂ ਜਿਉ ਉਹਨਾਂ ਤੇ ਕੋਈ ਕਹਾਂ ਨਹੀਂ ਕਿ ਮੈਨੂੰ ਬਿੱਕਰਮ ਤੇ ਕੋਈ ਗੁੱਸਾ ਮੇਜੇਸ਼ਿਆ ਸਾਹਿਬ ਪਾਰਲੀਮੈਂਟ ਦੀ ਲੈਕਚਰ ਹੋਈ ਤੇ ਸੰਗਰੂਤ ਤੋਂ ਉਮੀਦਵਾਰ ਸੀਗੇ ਸ਼ਰੌਨੀ ਕਾਲੀ ਦਲ ਦੇ ਅਗਵਾਲ ਸਿੰਘ ਝੁੰਦਾ ਜੀ ਤੁਸੀਂ ਉਹਨਾਂ ਦਿਨਾਂ 'ਚ ਇਲੈਕਸ਼ਨ ਦਰਮਿਆਣੇ ਬਿਆਨ ਦਿੱਤਾ ਕਿ ਢੀਂਸੇ ਪਰਿਵਾਰ ਨਾਲ ਧੱਕਾ ਹੋਇਆ ਉਦੋਂ ਸੁਖਵੀਰ ਸਿੰਘ ਬਾਦਲ ਮੈਨੂੰ ਜਿਆਦਾ ਤੁਹਾਡੇ ਪ੍ਰਤੀ ਫਰਾਗ ਦੇ ਲਈ ਵਿਖਾ ਕੇ ਉਹਨਾਂ ਨੇ ਕੋਈ ਗੁੱਸਾ ਨਹੀਂ ਕੀਤਾ ਰਹੀ ਗੱਲ ਫਰਾਗ ਦੇ ਲਈ ਦੀ ਸੁਨੀਲ ਜਾਖੜ ਜੀ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ। ਉਹਨਾਂ ਨੇ ਇੱਕ ਵਾਰ ਇਹ ਗੱਲ ਕਹਦੀ ਕਿ ਬਾਦਲ ਕੇ ਜਿੱਥੇ ਵੀ ਪਿੰਡਾਂ 'ਚ ਆਉਂਦੇ ਆ ਇਹਨਾਂ ਨੂੰ ਅੱਗੇ ਲਾ ਕੇ ਪਿਛੇ ਉਹਨਾਂ ਨੂੰ ਪਿੰਡਾਂ 'ਚ ਨਾ ਵੜ ਦਿੱਤਾ ਜਾਵੇ। ਸਰਦਾਰ ਸੁਖਵੀਰ ਸਿੰਘ ਬਾਦਲ ਨੇ ਕਿਹਾ ਬਿਆਨ ਦਿੱਤਾ ਕਿ ਇਹ ਦੋ ਕੌਡੀ ਦਾ ਜਾਖੜ ਮੈਂ ਇਹਦੇ ਪਿੰਡ ਜਾਵਾਂਗਾ। ਇੰਨਾ ਕੁਝ ਹੁੰਦੇ ਬਾਪ ਜੀ ਉਹ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਫਰਾਗ ਦੇ ਲਈ ਉਖਾਈ ਤੇ ਜਾਖੜ ਨੂੰ ਵੀ ਵੇਖਦੇ ਆ ਤੇ ਸੱਦਿਆਂ ਤੋਂ ਸਾਰੀਆਂ ਫੋਟੋਆਂ ਤੁਹਾਡੇ ਸਾਹਮਣੇ ਸੀ। ਔਰ ਰਹੀ ਜਿੱਥੇ ਤਲਬੀਰ ਤੇ ਬੋਨੀ ਦਾ ਗੁੱਸਾ ਕਰਨ ਦੀ ਗੱਲ। ਉਥੇ ਬਲਟਵਾ ਸਾਹਿਬ ਤੁਹਾਡਾ ਵੀ ਗੁੱਸਾ ਕਰਨਾ ਬੰਦਾ ਕਿਉਂਕਿ ਤੁਹਾਡਾ ਵੀ ਬੜਾ ਇੱਟ ਕੁੱਤੇ ਦਾ ਵਾਇਰਸਦਾਰ ਆਦੇਸ਼ ਪ੍ਰਤਾਪ ਸਿੰਘ ਘੈਰੋਣਾ ਉਹ ਵੀ ਉਸ ਵਿਆਹ ਤੇ ਗਏ ਤੁਸੀਂ ਤੇ ਗੁੱਸਾ ਨਹੀਂ ਕੀਤਾ ਤੁਸੀਂ ਇਹੋ ਜਿਹੀਆਂ ਧਾਰਨਾ ਦੇ ਕੇ ਮਜੀਠੀਆ ਸਾਹਿਬ ਨੂੰ ਸਮਝਾਉਣਾ ਸੀਗਾ ਕਿ ਇਹ ਕੋਈ ਏਡੀ ਵੱਡੀ ਗੱਲ ਨਹੀਂ ਹਾਂ ਇੱਕ ਗੱਲ ਸਾਨੂੰ ਬੜੀ ਮਹਿਸੂਸ ਹੋਈ ਕਿ ਜੇ ਪੋਸਤ ਦਿਨ ਜੋ ਗੱਲ ਕਹੀ ਗਈ ਕਿ ਇੱਕ ਵਿਅਕਤੀ ਵਿਸ਼ੇਸ਼ ਕਰਕੇ ਸਾਰਾ ਕੁਝ ਹੋ ਰਿਹਾ ਹੈ ਮਜੀਠੀਆ ਸਾਹਿਬ ਦੇ ਪ੍ਰੈਸ ਨੋਟ ਦੇ ਵਿੱਚ ਗੱਲ ਕਹੀ ਗਈ ਬੜੀ ਮਾੜੀ ਗੱਲ ਆ ਘਟ ਗਿਆ ਗੱਲ ਆ ਇੱਕ ਭਾਈਏ ਨੂੰ ਵਿਅਕਤੀ ਵਿਸ਼ੇਸ਼ ਬਣਾ ਦੇਣਾ ਤੁਸੀਂ ਕੋਈ ਉਹਨਾਂ ਦਾ ਨਾਮ ਲੈ ਲਈਦੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਆਪਦੇ ਰਿਸ਼ਤੇਦਾਰੀ ਤੌਰ ਤੇ ਉਹਨਾਂ ਨੂੰ ਭਾਈਆ ਜੀ ਕਹਿ ਦਿੰਦੇ ਕਿ ਉਹਨਾਂ ਦਾ ਕਰਕੇ ਸਾਰਾ ਕੁਝ ਹੋ ਗਿਆ ਮੈਂ ਸਮਝਦਾ ਕਿ ਉਹਦੇ ਵਿੱਚ ਵੀ ਤੁਸੀਂ ਉਹਨਾਂ ਦੀ ਇਨਸਲਟ ਕੀਤੀ ਉਹ ਫੇਰ ਵੀ ਵਿਸ਼ੇਸ਼ ਫਰਾਗ ਦੇ ਲਈ ਉਖਾਉਂਦਾ ਹੈਗਾ ਤੁਹਾਨੂੰ ਬਲਟੋਆ ਸਾਹਿਬ ਨੂੰ ਭੁੰਦਰ ਸਾਹਿਬ ਨੂੰ ਤੁਹਾਡੇ ਘਰ ਭੇਜ ਰਿਹਾ ਹੈ ਕਿ ਮਜੀਠੀਆ ਨੂੰ ਮਨਾਓ ਸੋ ਇਸ ਕਰਕੇ ਮਜੀਠੀਆ ਸਾਹਿਬ ਜਿਹੜੀ ਗੱਲ ਰਹੀ ਵਿਆਹ ਦੀ ਬਲਟੋਆ ਸਾਹਿਬ 5 ਫਰਵਰੀ ਨੂੰ 1:41 ਮਿੰਟ ਤੇ ਮੈਨੂੰ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਫੋਨ ਆਇਆ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈਪੀ ਦੇ ਫੋਨ ਤੋਂ ਫੋਨ ਆਇਆ ਹੈ ਹੈਪੀ ਨੇ ਮੇਰੀ ਗੱਲ ਕਰੀ ਉਹਨਾਂ ਕਹਿ ਕੇ ਬੇਟੀ ਦਾ ਵਿਆਹ ਜ਼ਰੂਰ ਆਇਓ ਮੈਂ ਜੀ ਜ਼ਰੂਰ ਆਵਾਂਗੇ 6 ਫਰਵਰੀ ਨੂੰ 11:42 ਮਿੰਟ ਤੇ ਮੈਨੂੰ ਇੱਕ ਵਟਸਐਪ ਆਉਂਦਾ ਉਹਦੇ ਉੱਤੇ ਮੈਨੂੰ ਕਾਰਡ ਆਉਂਦਾ ਹੈਪੀ ਦੇ ਫੋਨ ਤੋਂ ਫਿਰ 7 ਫਰਵਰੀ ਨੂੰ ਮੇਰੇ ਘਰ ਵਿਆਹ ਦਾ ਕਾਰਡ ਆਉਂਦਾ ਅਸੀਂ ਸਾਰਿਆਂ ਸਲਾਹ ਕੀਤੀ ਫਿਰ ਗੱਲ ਉੱਥੇ ਆ ਕੇ ਮੁੱਕਦੀ ਹੈ ਕਿ ਧੀਆ ਭੈਣਾ ਸਾਰਿਆਂ ਦੀਆਂ ਸੰਗੀਆਂ ਮੈਂ ਨਹੀਂ ਯਾਰ ਵਿਆਹ ਤਾਂ ਜ਼ਰੂਰ ਜਾਈਏ ਚਲੋ ਅਗਲੇ ਨੇ ਪੋਲੀਟਿਕਲੀ ਇੱਕ ਰਿਸ਼ਤੇ ਵੱਖਰੇ ਆ ਇੱਕ ਸਮਾਜਿਕ ਰਿਸ਼ਤੇ ਜਿਹੜੇ ਸਾਡੇ ਵੱਖਰੇ ਆ ਇਹ ਤੁਸੀਂ ਆਪਦੇ ਮਨ ਚ ਕਿਹੜੀਆਂ ਗੰਡਾ ਦੇ ਕੇ ਬੈਠੇ ਹੋ ਇਹਦਾ ਸਾਨੂੰ ਨਹੀਂ ਪਤਾ ਸਾਡੇ ਨਾਲ ਤੁਹਾਡੀ ਨਾਰਾਜ਼ਗੀ ਇਸ ਕਰਕੇ ਹੋ ਗਈ ਕਿ ਅਸੀਂ ਤੁਹਾਨੂੰ ਛੱਡ ਕੇ ਚੱਲ ਗਏ ਔਰ ਤੁਹਾਡੇ ਤੋਂ ਦੁਖੀ ਹੋ ਕੇ ਤੇ ਤੁਹਾਡੀ ਜਲੀਲ ਕੀਤੇ ਹੋਏ ਗਏ ਕਿਉਂਕਿ ਜਿਹੜੇ ਬੰਦਿਆਂ ਨਾਲ ਤੁਸੀਂ ਸਾਡਾ ਤੋਲ ਮੇਲ ਕਰਦੇ ਸੀ ਸਾਡੇ ਤੋਂ ਕੁਝ ਬਰਦਾਸ਼ਤ ਨਹੀਂ ਹੁੰਦਾ ਜਿੱਦਾਂ ਹੁਣ ਤੁਹਾਡੇ ਤੋਂ ਕਾਲੀ ਦਲ ਚ ਬਰਦਾਸ਼ਤ ਨਹੀਂ ਹੁੰਦਾ ਅਸੀਂ ਤੇ ਫੇਰ ਚੱਗੇ ਭਲਿਆ ਤੁਸੀਂ ਤਾਂ ਸਾਡਾ ਬਹੁਤੇ ਹੌਲੇ ਬੰਦੇਣਾ ਤੋਲ ਮੇਲ ਕਰਤਾ ਜਿਹੜੇ ਮੇਰੇ ਤੋਂ ਬਾਅਦ ਉਹ ਵੀ ਤੁਹਾਨੂੰ ਛੱਡ ਕੇ ਭੱਜ ਗਏ ਤੁਸੀਂ ਬੜੇ ਸੈਣੇ ਤੁਸੀਂ ਸਮਝਦੇ ਜਿਹੜੇ ਤੁਹਾਡੇ ਤਨਖਾਈ ਇਹ ਕਰਨਦਿਆਂ ਦੇ ਯਾਰ ਸੀਗੇ ਜਿਨ੍ਹਾਂ ਦੇ ਕਰਕੇ ਤੁਸੀਂ ਸ਼ਰੋਮ ਨਹੀਂ ਕਾਲੀ ਦਲ ਦਾ ਬੇੜਾ ਭਾਗੇ ਰਹਾਤਾ ਮਸਰ ਸ਼ਹਿਰ ਦੇ ਵਿੱਚ ਔਰ ਮਾਝੇ ਦੇ ਵਿੱਚ ਅੱਜ ਤੁਸੀਂ ਕਹਿੰਦੇ ਮੇਰੇ ਮਨ ਨੂੰ ਬੜਾ ਦੁੱਖ ਹੋਇਆ ਆਪਦੀ ਪੀੜੀ ਥੱਲੇ ਸੋਟਾ ਫੇਰਿਆ ਕੋਲੋਂ ਪਹਿਲਾਂ ਦੂਜੇ ਨੂੰ ਗੱਲ ਕਰਨ ਤੋਂ ਪਹਿਲਾਂ ਕਿ ਤੁਸੀਂ ਕੀ ਕਰਦੇ ਰਹੇ ਹੋ ਤੇ ਅਜੇ ਤੁਹਾਡੇ ਮਨ ਨੂੰ ਦੁੱਖ ਹੋਇਆ ਹੈ ਬੜੀ ਹੈਰਾਨੀ ਵਾਲੀ ਗੱਲ ਆ ਤੁਸੀਂ ਗਊਅਤ ਹੈ ਕਿਤੀ ਸਰਦਾਰ ਦੇਸ਼ਪ੍ਰਤਾਪ ਸਿੰਘ ਕੈਰੋ ਨੂੰ ਕੱਢ ਗਏ ਸ਼ਰੀਰ ਬੰਦੇ ਸੀ ਹਲਕੇ ਤੱਕ ਸੀਮਤ ਸੀ ਤੁਸੀਂ ਚਾਹੁੰਦੇ ਹੋ ਕਿ ਮੈਂ ਮਾਝੇ ਦਾ ਜਰਨੈਲ ਆ ਤੇ ਮੇਰੀਆਂ ਲੱਤਾਂ ਥੱਲੇ ਉਹਦੀ ਲੰਘਣ ਤੇ ਫੇਰ ਮੈਨੂੰ ਸਭ ਕੁਝ ਓਕੇ ਆ ਨਹੀਂ ਤੇ ਬਿਲਕੁਲ ਨਹੀਂ ਓਕੇ ਸੋ ਇਸ ਕਰਕੇ ਮੈਂ ਦੇਖਿਆ ਸਭ ਸਤਕਾਰ ਦੇ ਨਾਲ ਇੱਜ਼ਤ ਮਾਨ ਦੇ ਨਾਲ ਹਰ ਬੰਦਾ ਲਾਤਾ ਥੱਲੇ ਉਹਦੀ ਲੰਘ ਸਕਦਾ ਪਰ ਜਿਹੜੇ ਤਰੀਕੇ ਨਾਲ ਤੁਹੀਂ ਨਗਾਉਦੇ ਇਹ ਮੇਰੀ ਗੱਲ ਅਜ ਨੋਟ ਕਰ ਲਿਓ ਕਿਸੇ ਨੇ ਨਹੀਂ ਲੰਘਣਾ ਵੈਸੇ ਤੇ ਚਲੋ ਗੁਰੂ ਦੀ ਕਿਰਪਾ ਹੋ ਗਈ ਆ ਤੁਸੀਂ ਰਲ ਮਿਲ ਕੇ ਸਾਰਿਆਂ ਨੇ ਭੋਗ ਪਾਤਾ ਕਾਲੀ ਦਲ ਦਾ ਇਹਦੇ ਵਿੱਚ ਕੋਈ ਦੂਰ ਐ ਨਹੀਂ ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਆ ਭੋਗ ਪਾਉਣ ਦੇ ਵਿੱਚ ਇਹਦੇ ਵਿੱਚ ਕੋਈ ਦੂਰ ਐ ਨਹੀਂ ਸੋ ਇਹ ਮੈਂ ਅੱਜ ਜਿਹੜੀ ਸਟੇਟਮੈਂਟ ਸੁਣੀ ਸੀ ਉਹਦਾ ਕਰਕੇ ਮੇਰਾ ਜਵਾਬ ਦੇਣਾ ਜ਼ਰੂਰ ਸੀ ਤੇ ਮੈਂ ਤਾਂ ਜਵਾਬ ਦਿੱਤਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ